ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣਾ ਛੋਟੀ ਫੈਮਿਲੀ ਵਾਸਤੇ ਘਰ ਲੈ ਕੇ ਆਏਗੇ, ਜੋ ਕਿ ਸਿਰਫ ਬਾਰਾਂ ਤੋਂ ਤੇਰਾਂ ਲੱਖ ਦੇ ਵਿੱਚ ਰੈਡੀ ਹੋਇਆ ਹੋਇਆ ਘਰ ਹੈ ਇਹ। ਤੇ ਸਾਰਾ ਪਲਾਨ ਦਿਖਾਵਾਂਗੇ ਤੁਹਾਨੂੰ ਆਪਾਂ, ਜੋ ਕਿ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਤੇ ਬਹੁਤ ਛੋਟੀ ਫੈਮਿਲੀ ਵਾਸਤੇ ਹੈ ਇਹ ਘਰ। ਤੇ ਸਾਈਡ ਤੇ ਤੁਸੀਂ ਵੇਖ ਰਹੇ ਹੋ, ਗੈਲਰੀ ਬਣਾ ਕੇ ਇੱਕ ਬਾਹਰ ਕਮਰਾ ਕੱਢਿਆ ਹੋਇਆ, ਜੋ ਕਿ ਦੁਕਾਨ ਦੇ ਤੌਰ ਤੇ ਵੀ ਵਰਤਦੇ ਨੇ ਇਸ ਨੂੰ। ਆ ਵੇਖੋ, ਇੱਧਰ ਇਸ ਦਾ ਗੇਟ ਰੱਖਿਆ ਹੋਇਆ ਗੈਲਰੀ ਦੇ ਵਿੱਚ, ਜੋ ਕਿ ਬਰਾਂਡਾ ਇੱਕ ਰੱਖਿਆ ਹੋਇਆ ਜੋ ਕਿ ਕੋਠੀ ਦੇ ਬਾਹਰ ਸਾਈਡ ਤੇ। ਤੇ ਫਰੰਟ ਤੇ ਜੋ ਟਾਈਲ ਲੱਗੀ ਹੋਈ ਆ, ਉਹ ਤੁਸੀਂ ਵੇਖ ਸਕਦੇ ਹੋ ਡਿਜ਼ਾਈਨ। ਤੇ ਇੱਧਰ ਸਾਈਡ ਤੇ ਆਰਜੀ ਚੁੱਲ੍ਹਾ ਚੌਂਕਾ ਬਣਾਇਆ ਹੋਇਆ, ਜੋ ਕਿ ਆਪਣੇ ਪਿੰਡਾਂ ਦੇ ਵਿੱਚ ਆਮ ਆਪਾਂ ਨੂੰ ਲੋੜ ਹੁੰਦੀ ਹੈ। ਤੇ ਇੱਧਰ ਬੈਕ ਸਾਈਡ ਤੇ ਜਾਣ ਵਾਸਤੇ ਗੈਲਰੀ ਛੱਡੀ ਹੋਈ ਹੈ, ਸਾਈਡ ਤੇ ਜਗ੍ਹਾ ਛੱਡੀ ਹੋਈ ਹੈਗੀ ਇਹ। ਆਜੋ ਅੰਦਰੋਂ ਵੀ ਦਿਖਾ ਦੇਣਾ ਤੁਹਾਨੂੰ ਸਾਈਡ ਤੋਂ, ਬੈਕ ਤੋਂ। ਇੱਥੇ ਟਾਈਲ ਲਾਈ ਹੋਈ ਹੈ, ਲੌਕ ਟਾਈਲ ਹੈ ਜੋ ਕਿ। ਤੇ ਇੱਧਰ ਸਾਹਮਣੇ ਬਾਈ ਦੇ ਵਾਸ਼ਰੂਮ ਬਣੇ ਹੋਏ ਨੇਗੇ ਘਰ ਦੇ, ਜੋ ਕਿ ਅੰਦਰ ਵੀ ਅਟੈਚ ਕੀਤੇ ਹੋਏ ਨੇ, ਪਰ ਇਹ ਬਾਹਰ ਦੇ ਤੌਰ ਤੇ ਵਰਤੇ ਹੋਏ ਨੇਗੇ, ਜੋ ਕਿ ਬਾਹਰ ਵਿਹੜੇ ਦੇ ਵਿੱਚ ਬਣਾਏ ਹੁੰਦੇ ਨੇ ਆਪਣੇ। ਤੇ ਇੱਧਰ ਬੈਕ ਸਾਈਡ ਤੇ ਇਹ ਜਗ੍ਹਾ ਛੱਡੀ ਹੋਈ ਹੈ ਬਾਈ ਨੇ, ਜੋ ਕਿ ਇੱਥੇ ਗਰਾਸ ਵਗੈਰਾ, ਲਾਨ ਵਗੈਰਾ, ਗਾਰਡਨ ਵਗੈਰਾ ਵੀ ਬਣਾ ਸਕਦੇ ਹਾਂ ਆਪਾਂ, ਫੁੱਲ ਬੂਟੇ ਵੀ ਲਗਾ ਸਕਦੇ ਹਾਂ ਤੇ ਇਸ ਨੂੰ ਵਰਤ ਵੀ ਸਕਦੇ ਹਾਂ। ਵਿਹਲੀ ਜਗ੍ਹਾ ਗੀ ਇਹ। ਤੇ ਇੱਧਰ ਸਾਈਡ ਤੇ ਬਾਦਰਾ ਵਗੈਰਾ ਕੱਢਿਆ ਹੋਇਆ ਘਰ ਦਾ, ਤੇ ਮਗਰ ਇੱਕ ਕਮਰੇ ਦੇ ਵਿੱਚ ਦੀ ਦਰਵਾਜ਼ਾ ਰੱਖਿਆ ਹੋਇਆ ਮਗਰ ਸਾਈਡ ਤੇ ਜਾਣ ਨੂੰ। ਤੇ ਆਜੋ ਹੁਣ ਆਪਾਂ ਤੁਹਾਨੂੰ ਅੰਦਰੋਂ ਦਿਖਾਉਣੇ ਆ ਦੋਸਤੋ। ਇਸ ਘਰ ਤੇ ਸਿਰਫ ਬਾਰਾਂ ਲੱਖ ਰੁਪਇਆ ਲੱਗਿਆ ਤੇ ਬਾਰਾਂ ਸੌ ਸਕੁਅਰ ਫੁੱਟ ਏਰੀਆ ਇਹ। ਸਾਰਾ ਘਰ ਤਿਆਰ ਹੋ ਚੁੱਕਿਆ, ਰੈਡੀ ਹੋ ਚੁੱਕਿਆ, ਜੋ ਕਿ ਫਰੰਟ ਤੇ ਵੇਖੋ ਇਹ ਟਾਇਲ। ਤੇ ਆਪਾਂ ਅੰਦਰ ਚੱਲਦੇ ਹਾਂ ਹੁਣ ਤੁਹਾਨੂੰ ਲੈ ਕੇ। ਤੇ ਫਰੰਟ ਤੇ ਜੋ ਦੇਖ ਰਹੇ ਹੋ ਤੁਸੀਂ, ਗ੍ਰਿਲ ਲੱਗੀ ਹੋਈ ਆ ਉੱਪਰ, ਤੇ ਇਹ ਡਿਜ਼ਾਈਨ ਆ ਇਸ ਦਾ, ਐਲੀਵੇਸ਼ਨ। ਪੇਂਟ ਵਗੈਰਾ ਅੰਦਰੋਂ ਹੋਇਆ ਹੋਇਆ ਤੇ ਬਾਹਰੋਂ ਬਾਹਰੋਂ ਰਹਿੰਦਾ ਪੇਂਟ ਕਰਨ ਵਾਲਾ। ਤੇ ਇਹ ਮੇਨ ਡੋਰ ਤੇ ਅੰਦਰ ਪੱਥਰ ਲਾਇਆ ਹੋਇਆ। ਆ ਵੇਖੋ, ਲੌਬੀ ਦੇ ਵਿੱਚ ਐਂਟਰ ਹੋ ਚੁੱਕੇ ਆਪਾਂ। ਜੋ ਪੇਂਟ ਹੈਗਾ, ਪੇਂਟ ਤੇ ਤੁਸੀਂ ਨਿਗਾਹ ਮਾਰ ਸਕਦੇ ਹੋਗੇ। ਤੇ ਉੱਪਰ ਪੀਓਪੀ ਕੀਤੀ ਹੋਈ ਹੈਗੀ, ਜੋ ਕਿ ਆਪਾਂ ਐਂਟਰ ਹੋਣ ਸਾਰ ਇਹ ਰਾਈਟ ਸਾਈਡ ਤੇ ਕਿਚਨ ਬਣਿਆ ਹੋਇਆ ਬਾਈ ਦਾ। ਆ ਵੇਖੋ, ਕਿਚਨ ਦੇ ਵਿੱਚ ਬਾਕਸ ਵਗੈਰਾ ਲਗਾਏ ਹੋਏ ਨੇਗੇ, ਰੈਡੀ ਹੈ, ਕਿਚਨ ਤਿਆਰ ਕੀਤਾ ਹੋਇਆ ਹੈ। ਤੇ ਸੈਲਫ ਵਗੈਰਾ ਪਾ ਕੇ ਬਹੁਤ ਸੋਹਣਾ ਕਿਚਨ ਤਿਆਰ ਹੋਇਆ ਹੋਇਆ ਹੈ। ਇਧਰ ਰਾਈਟ ਸਾਈਡ ਤੇ ਕਿਚਨ, ਜੋ ਕਿ ਇਧਰ ਲੈਫਟ ਸਾਈਡ ਤੇ ਪੌੜੀ ਚੜਾਈ ਹੋਈ ਹੈਗੀ। ਆ ਵੇਖੋ, ਇਹ ਡਿਊਪਲੈਕਸ ਕੋਠੀ ਨਹੀਂ ਹੈਗੀ, ਬੰਦ ਹੈਗੀ, ਜੋ ਕਿ ਹਨੇਰਾ ਜ਼ਰੂਰ ਪੈਂਦਾ ਥੋੜਾ, ਪਰ ਲਾਈਟ ਵਗੈਰਾ ਦੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਜੋ ਕਿ ਡਿਊਪਲੈਕਸ ਕੋਠੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਨੈਚੁਰਲ ਲਾਈਟ ਥੋੜੀ ਜ਼ਿਆਦਾ ਹੁੰਦੀ ਹੈਗੀ। ਤੇ ਪੌੜੀਆਂ ਦੇ ਨੀਚੇ ਵਾਲੀ ਜਗ੍ਹਾ ਦੇ ਵਿੱਚ ਸੋਹਣਾ ਬਾਈ ਨੇ ਇਦਾਂ ਦਾ ਕੰਮ ਕਰਾਇਆ ਹੋਇਆ, ਜੋ ਕਿ ਇਹ ਇਹਨੂੰ ਵਰਤੀ ਵਰਤ ਰਹੇ ਨੇਗੇ। ਇਹਦੇ ਕਵਰ ਵਗੈਰਾ ਕੀਤਾ ਹੋਇਆ ਇਸ ਨੂੰ। ਤੇ ਇਹ ਲੋਬੀ ਦੇ ਵਿੱਚ ਜੋ ਕਿ ਸੀਨਰੀ ਵੇਖ ਰਹੇ ਹੋ ਤੇ ਸੀਨਰੀ ਬਣਵਾਈ ਹੋਈ ਆ ਬਹੁਤ ਸੋਹਣੀ।
ਤੇ ਲੌਬੀ ਦੇ ਵਿੱਚ ਹੀ ਇਹ ਵਾਸ਼ਰੂਮ ਬਣਾਇਆ ਹੋਇਆ। ਇੱਧਰ ਲੈਫਟ ਸਾਈਡ ਤੇ ਪੌੜੀਆਂ ਦੇ ਨੀਚੇ ਵਾਲੀ ਜਗ੍ਹਾ ਦੇ ਵਾਸ਼ਰੂਮ ਤਿਆਰ ਹੈਗਾ ਇਹ। ਆ ਵੇਖੋ, ਉੱਪਰ ਤੱਕ ਟਾਇਲ ਚੜੀ ਹੋਈ ਹੈ ਤੇ ਪੀਓਪੀ ਕੀਤੀ ਹੋਈ ਹੈਗੀ। ਇਸ ਦੀ ਛੱਤ ਥੋੜੀ ਨੀਚੇ ਹੈਗੀ ਤੇ ਉੱਪਰ ਬਾਕਸ ਬਣਾ ਕੇ, ਸੈਲਫ ਪਾ ਕੇ ਇਹ ਤੋਂ ਕੰਮ ਲਿਆ ਗਿਆ, ਮਤਲਬ ਕਿ ਉੱਪਰ ਸਮਾਨ ਵਗੈਰਾ ਰੱਖਣ ਨੂੰ ਇਹ ਇੱਥੇ ਕਵਰ ਕੀਤਾ ਹੋਇਆ, ਜੋ ਕਿ ਇੱਥੇ ਦਰਵਾਜ਼ਾ ਲਗਾਇਆ ਹੋਇਆ ਛੋਟਾ, ਕਵਰ ਕਰਕੇ ਸਾਰਾ ਇਹਦੇ ਵਿੱਚ ਸਮਾਨ ਵਗੈਰਾ ਧਰ ਸਕਦਾ। ਤੇ ਸਾਹਮਣੇ ਦੋ ਬੈੱਡਰੂਮ ਬਣੇ ਹੋਏ ਨੇ ਤੇ ਇੱਧਰ ਕਿਚਨ ਦੇ ਨਾਲ, ਜੋ ਕਿ ਇੱਧਰ ਸਾਈਡ ਤੇ ਕਿਚਨ ਹੈ, ਕਿਚਨ ਦੇ ਨਾਲ ਇੱਧਰ ਡਰਾਇੰਗ ਰੂਮ ਬਣਿਆ ਹੋਇਆ ਹੈਗਾ। ਆਹ ਡਰਾਇੰਗ ਰੂਮ ਦਿਖਾ ਦਿੰਦੇ ਤੁਹਾਨੂੰ ਆਪਾਂ। ਆ ਵੇਖੋ, ਇੱਧਰ ਇਹ ਡਰਾਇੰਗ ਰੂਮ ਬਣਿਆ ਹੋਇਆ ਸੋਫਾ ਵਗੈਰਾ ਲਗਾ ਕੇ, ਤੇ ਇੱਧਰ ਵਿੰਡੋ ਵੀ ਰੱਖੀ ਹੋਈ ਹੈ ਤਾਂ ਕਿ ਆਪਾਂ ਚਾਨਣ ਵਗੈਰਾ ਵਾਸਤੇ, ਲਾਈਟ ਵਗੈਰਾ ਪੈਂਦੀ ਹੈਗੀ, ਜੇਕਰ ਜ਼ਰੂਰਤ ਹੋਵੇ ਤਾਂ ਆਪਾਂ ਪਰਦਾ ਵਗੈਰਾ ਪਰੇ ਕਰਕੇ ਚਾਨਣ ਹੋ ਸਕਦਾ। ਤੇ ਸਾਹਮਣੇ ਦੋ ਜੋ ਬੈੱਡਰੂਮ ਬਣੇ ਹੋਏ ਨੇਗੇ, ਇੱਕ ਨੂੰ ਸਟੋਰ ਤੌਰ ਤੇ ਯੂਜ਼ ਕਰ ਰਹੇ ਆ ਬਾਈ ਹੋਰ ਤੇ ਇੱਕ ਨੂੰ ਬੈੱਡਰੂਮ ਤੌਰ ਤੇ। ਇਹ ਸਟੋਰ ਦੇ ਤੌਰ ਤੇ ਯੂਜ਼ ਕੀਤਾ ਜਾ ਰਿਹਾ, ਇਹ ਥੋੜਾ ਵੱਡਾ ਹੈਗਾ ਸਾਈਜ਼ ਦੇ ਵਿੱਚ। ਆ ਵੇਖੋ, ਤੇ ਪੀਓਪੀ ਵਗੈਰਾ ਇੱਥੇ ਵੀ ਕੀਤੀ ਹੋਈ ਹੈਗੀ, ਪੇਂਟ ਵਗੈਰਾ ਕੀਤਾ ਹੋਇਆ ਹੈਗਾ। ਇਹਨੂੰ ਸਟੋਰ ਸਟੋਰ ਤੌਰ ਤੇ ਵਰਤ ਰਿਹਾ ਤੇ ਇੱਧਰ ਇਹ ਬੈੱਡਰੂਮ ਦੇ ਤੌਰ ਤੇ ਵਰਤ ਰਹੇ ਨੇ ਬਾਈ ਹੋਰੇ ਇੱਕ, ਕਿਉਂਕਿ ਇਹਨਾਂ ਦੀ ਫੈਮਿਲੀ ਛੋਟੀ ਆ, ਦੋ ਮੈਂਬਰ ਹੀ ਨੇ ਬਾਈ ਹੋਰੇ ਤੇ ਇੱਕ ਬੱਚਾ ਬਸ। ਇੱਕੋ ਹੀ ਸਟੋਰ ਦੀ, ਇੱਕੋ ਹੀ ਬੈੱਡਰੂਮ ਦੀ ਜ਼ਰੂਰਤ ਸੀ ਬਾਈ ਹੋਰਾਂ ਨੂੰ ਇੱਕ ਵਾਰ। ਤੇ ਉਧਰ ਨੂੰ ਸੋ ਕੇ ਸਟੋਰ ਹੈਗਾ, ਉਸ ਨੂੰ ਵੀ ਇਹ ਬੈੱਡਰੂਮ ਦੇ ਤੌਰ ਤੇ ਜੇਕਰ ਲੋੜ ਪਵੇ ਤਾਂ ਵਰਤ ਸਕਦੇ ਨੇਗੇ। ਆ ਵੇਖੋ, ਇੱਧਰ ਵਾਲਪੇਪਰ ਚੜਿਆ ਹੋਇਆ ਕੰਧਾਂ ਦੇ ਉੱਪਰ ਤੇ ਡਾਊਨ ਸੀਲਿੰਗ ਵਗੈਰਾ ਕਰਾ ਰੱਖੀ ਹੈਗੀ। ਤੇ ਸਾਹਮਣੇ ਇੱਧਰ ਬੈਕ ਸਾਈਡ ਤੇ ਇੱਕ ਵਿੰਡੋ ਲਗਾਈ ਹੋਈ ਹੈ ਜੋ ਕਿ ਚਾਨਣ ਵਾਸਤੇ, ਤੇ ਇੱਧਰ ਇੱਕ ਬਾਰ ਰੱਖਿਆ ਹੋਇਆ ਜੋ ਤੁਹਾਨੂੰ ਆਪਾਂ ਦੂਸਰੀ ਸਾਈਡ ਦੀ ਵੀ ਦਿਖਾ ਚੁੱਕੇ ਹਾਂ। ਸੋ ਕਿਵੇਂ ਲੱਗਿਆ ਪਲਾਨ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ, ਕਿਉਂਕਿ ਬਹੁਤ ਸੋਹਣਾ ਪਲਾਨ ਹੈ ਛੋਟੀ ਫੈਮਿਲੀ ਵਾਸਤੇ। ਕਿਸੇ ਭਰਾ ਨੂੰ ਲੋੜ ਹੁੰਦੀ, ਉਹ ਘਰ ਬਣਾਉਣਾ ਹੁੰਦਾ, ਆਈਡੀਆ ਆ ਜਾਂਦਾ ਹੁੰਦਾ ਕੋਈ ਕੋਈ ਵੀ, ਜੇਕਰ ਤੁਸੀਂ ਸ਼ੇਅਰ ਕਰਦੇ ਹੋ ਤਾਂ ਕਿਸੇ ਦਾ ਕੋਈ ਫਾਇਦਾ ਹੋ ਜਾਂਦਾ। ਇਹ ਬਾਰਾਂ ਲੱਖ ਦੇ ਵਿੱਚ ਤਿਆਰ ਹੋਇਆ ਹੋਇਆ ਘਰ ਹੈ ਤੇ ਬਾਰਾਂ ਸੌ ਸਕੁਅਰ ਫੁੱਟ ਏਰੀਆ ਦੋਸਤੋ। ਸੋ ਧੰਨਵਾਦ ਜੀ।